ਸੰਗਤ ਜੀ, ਕਈ ਵਾਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ, ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਇੰਨਾ ਜ਼ਿਆਦਾ ਵੱਧ ਜਾਂਦੀਆਂ ਕਿ ਇਨਸਾਨ ਨੂੰ ਕੁਝ ਵੀ ਸਮਝ ਨਹੀਂ ਆਉਂਦੀ ਕਿ ਹੁਣ ਉਹ ਕੀ ਕਰੇ। ਕੁਝ ਇਨਸਾਨ ਅਜਿਹੇ ਸਮੇਂ ਦੇ ਵਿੱਚ ਹਿੰਮਤ ਹਾਰ ਕੇ ਬੈਠ ਜਾਂਦੇ, ਉਹਨਾਂ ਨੂੰ ਲੱਗਦਾ ਵੀ ਜਿਵੇਂ ਸਭ ਕੁਝ ਖਤਮ ਹੋ ਗਿਆ ਏ, ਹੁਣ ਕੁਝ ਵੀ ਠੀਕ ਨਹੀਂ ਹੋਵੇਗਾ। ਕਿਉਂਕਿ ਜ਼ਿੰਦਗੀ ਦੇ ਵਿੱਚ ਕਈ ਵਾਰ ਅਜਿਹੇ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਆਉਂਦੀਆਂ ਨੇ ਕਿ ਸਾਡੇ ਆਪਣੇ ਵੀ ਸਾਥ ਛੱਡ ਜਾਂਦੇ ਨੇ। ਦੁਨੀਆ ਦੇ ਵਿੱਚ ਇਨਸਾਨ ਜਦੋਂ ਇਕੱਲਾ ਰਹਿ ਜਾਂਦਾ ਹੈ ਨਾ, ਉਦੋਂ ਟੁੱਟਦਾ ਹੈ। ਜਿਹੜੇ ਰਿਸ਼ਤਿਆਂ ਨਾਤਿਆਂ ਦੇ ਉੱਤੇ ਉਹਨੂੰ ਬੜਾ ਮਾਣ ਹੁੰਦਾ, ਜਦੋਂ ਉਹੀ ਰਿਸ਼ਤੇ ਨਾਤੇ, ਭੈਣ ਭਰਾ ਸਾਥ ਛੱਡ ਜਾਂਦੇ ਨੇ, ਉਦੋਂ ਇਨਸਾਨ ਨੂੰ ਲੱਗਦਾ ਵੀ ਬਸ ਹੁਣ ਸਭ ਕੁਝ ਖਤਮ ਹੋ ਗਿਆ, ਹੁਣ ਮੇਰਾ ਕੀ ਬਣੇਗਾ। ਇੱਥੇ ਮਹਾਂਪੁਰਖ ਜੀ ਕਹਿੰਦੇ, ਜਦੋਂ ਲੱਗੇ ਨਾ ਵੀ ਹੁਣ ਕੋਈ ਵੀ ਸਾਥ ਦੇਣ ਵਾਲਾ ਨਹੀਂ ਆ, ਤਾਂ ਬਸ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਸ਼ਬਦ ਬੋਲਣੇ ਸ਼ੁਰੂ ਕਰ ਦਿਓ। ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਐਸੀ ਕਿਰਪਾ ਵਰਤੇਗੀ ਕਿ ਜਿੱਥੇ ਤੁਹਾਨੂੰ ਲੱਗ ਰਿਹਾ ਸੀ ਨਾ ਕਿ ਸਭ ਕੁਝ ਖਤਮ ਹੋ ਗਿਆ, ਉੱਥੋਂ ਹੀ ਨਵੀਆਂ ਸ਼ੁਰੂਆਤਾਂ ਹੋਣਗੀਆਂ। ਜੇ ਲੱਗ ਰਿਹਾ ਸੀ ਨਾ ਕਿ ਮੇਰੀ ਜ਼ਿੰਦਗੀ ਦੇ ਤਰੱਕੀ ਦੇ, ਖੁਸ਼ੀਆਂ ਦੇ ਸਭ ਰਸਤੇ ਬੰਦ ਹੋ ਗਏ ਨੇ, ਸਤਿਗੁਰ ਸੱਚੇ ਪਾਤਸ਼ਾਹ ਨੇ ਉੱਥੋਂ ਹੀ ਨਵੇਂ ਰਾਹ ਕੱਢ ਦੇਣੇ ਆ। ਬਸ ਭਰੋਸੇ ਦੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਸ਼ਬਦ ਜਾਪ ਕਰਨੇ ਸ਼ੁਰੂ ਕਰ ਦੇਣੇ ਆ। ਸੰਗਤ ਜੀ, ਇਹ ਦੋ ਸ਼ਬਦ ਜਾਪ ਕਰਨ ਦੇ ਨਾਲ ਇਨਸਾਨ ਦੇ ਕਰਮ ਲੇਖ ਬਦਲਦੇ ਆ। ਸਾਡੀ ਜ਼ਿੰਦਗੀ ਦੇ ਜੋ ਵੀ ਦੁੱਖ ਸੁੱਖ ਨੇ, ਇਹ ਸਾਨੂੰ ਸਾਡੇ ਕਰਮਾਂ ਦੇ ਹਿਸਾਬ ਦੇ ਨਾਲ ਮਿਲਦੇ ਨੇ। ਜੋ ਕਰਮ ਆਪਾਂ ਪਿੱਛੇ ਕਮਾਏ ਆ, ਉਹ ਆਪਾਂ ਨੂੰ ਭੋਗਣੇ ਪੈਣੇ ਆ। ਪਰ ਜਦੋਂ ਹੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਫਰਿਆਦ ਕਰਦੇ ਆ, ਭਾਵ ਕਿ ਅਰਦਾਸ ਬੇਨਤੀ ਕਰਦੇ ਆ, ਤਾਂ ਸਾਡੇ ਕਰਮ, ਸਾਡੇ ਲੇਖ ਬਦਲਦੇ ਨੇ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਵੱਧ ਜਾਣ ਤਾਂ ਬਸ 2 ਵਜੇ ਉੱਠ ਜਾਓ। ਉੱਠ ਕੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਧਿਆਨ ਧਰ ਕੇ ਬੈਠ ਜਾਓ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਜਾਪ ਜਿੰਨਾ ਸਮਾਂ ਕਰ ਸਕਦੇ ਹੋ ਵਾਹਿਗੁਰੂ ਜੀ ਦਾ ਸਿਮਰਨ ਕਰੋ। ਫਿਰ ਉਸ ਤੋਂ ਬਾਅਦ ਮੂਲ ਮੰਤਰ ਦਾ ਜਾਪ, ਗੁਰ ਮੰਤਰ ਅਤੇ ਮੂਲ ਮੰਤਰ ਜਿੰਨਾ ਹੀ ਅਸੀਂ ਜ਼ਿਆਦਾ ਜਾਪ ਕਰਾਂਗੇ, ਓਨੀ ਹੀ ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਜਦੋਂ ਵੀ ਜ਼ਿੰਦਗੀ ਦੇ ਦੁੱਖ ਦਰਦ ਬਹੁਤ ਜ਼ਿਆਦਾ ਵੱਧ ਜਾਣ ਤਾਂ ਆਪਣੇ ਦਿਲ ਦੀਆਂ ਜੋ ਵੀ ਗੰਢਾਂ ਨੇ, ਜੋ ਵੀ ਦਿਲ ਦੇ ਦੁੱਖ ਦਰਦ ਨੇ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਸਾਂਝੇ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੋ। ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਐਸੀ ਕਲਾ ਵਰਤਾਉਂਦੇ ਨੇ ਵੀ ਜਿੱਥੇ ਸਾਨੂੰ ਲੱਗ ਰਿਹਾ ਸੀ ਸਭ ਕੁਝ ਖਤਮ ਹੋ ਗਿਆ, ਸਤਿਗੁਰ ਸੱਚੇ ਪਾਤਸ਼ਾਹ ਨੇ ਉੱਥੋਂ ਹੀ ਨਵੀਆਂ ਸ਼ੁਰੂਆਤਾਂ ਕਰ ਦੇਣੀਆਂ ਨੇ। ਸੰਗਤ ਜੀ, ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਜ਼ਰੂਰੀ ਆ। ਸਾਨੂੰ ਅੰਮ੍ਰਿਤ ਵੇਲੇ ਦੀ ਛੁੱਟੀ ਨਹੀਂ ਮਿਲੀ ਜ਼ਿੰਦਗੀ ਦੇ ਵਿੱਚ, ਭਾਵੇਂ ਕੋਈ ਦੁੱਖ ਹੋਵੇ, ਸੁੱਖ ਹੋਵੇ, ਅੰਮ੍ਰਿਤ ਵੇਲੇ ਹਰ ਹਾਲ ਦੇ ਵਿੱਚ ਉੱਠਣਾ ਹੈ। ਜੇ ਨਹੀਂ ਉੱਠਿਆ ਜਾਂਦਾ ਤਾਂ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹ ਕੇ ਦੇਖ ਲੈਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਦੁਸ਼ਮਣ ਲੱਗੇ, ਅੱਗੇ ਸਰਸਾ ਨਦੀ ਭਰ ਰਹੀ ਆ, ਪਰ ਫੇਰ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਐਡੀ ਮੁਸ਼ਕਲ ਘੜੀ ਦੇ ਵਿੱਚ ਵੀ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪੈਣ ਦਿੱਤਾ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਸੰਭਾਲਿਆ। ਇਸ ਤੋਂ ਵੱਡੀ ਉਦਾਹਰਨ ਸਾਨੂੰ ਹੋਰ ਕਿੱਥੇ ਮਿਲੇਗੀ? ਇਸ ਤੋਂ ਉੱਤੇ ਹੋਰ ਕੀ ਹੋ ਸਕਦਾ ਹੈ? ਇਸ ਕਰਕੇ ਨਾ ਅੰਮ੍ਰਿਤ ਵੇਲੇ ਹਰ ਹਾਲ ਦੇ ਵਿੱਚ ਉੱਠਣਾ ਹੈ। ਗ੍ਰਹਿਸਤੀ ਬੰਦੇ ਦੇ ਲਈ ਅੰਮ੍ਰਿਤ ਵੇਲੇ ਦਾ ਜਿਹੜਾ ਸਹੀ ਸਮਾਂ ਹੈ, ਉਹ ਸਵੇਰੇ 3 ਤੋਂ 6 ਦੇ ਵਿੱਚ ਆ, ਵੀ ਆਪਾਂ 3 ਤੋਂ 6 ਦੇ ਵਿੱਚ ਵਿੱਚ ਉੱਠ ਜਾਈਏ, ਉੱਠ ਕੇ ਇਸ਼ਨਾਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੀਏ। ਪਰ ਮਹਾਂਪੁਰਖ ਜੀ ਕਹਿੰਦੇ ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਜ਼ਿਆਦਾ ਵੱਧ ਜਾਣ, ਫਿਰ ਸਾਡਾ ਨਿਤਨੇਮ ਵੀ ਵੱਧ ਜਾਣਾ ਚਾਹੀਦਾ ਏ। ਜੇ ਪਹਿਲਾਂ 3 ਤੋਂ 5 ਦੇ ਵਿੱਚ ਉੱਠਦੇ ਹੋ, ਹੁਣ 2 ਤੋਂ 4 ਦੇ ਵਿੱਚ ਉੱਠਣਾ ਸ਼ੁਰੂ ਕਰ ਦਿਓ। ਕੋਸ਼ਿਸ਼ ਕਰੋ ਕਿ 2 ਵਜੇ ਉੱਠ ਕੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠ ਜਾਓ। ਜੋ ਵੀ ਮਨ ਦੇ ਦੁੱਖ ਦਰਦ ਨੇ, ਜੋ ਵੀ ਮਨ ਦੀਆਂ ਗੰਢਾਂ ਨੇ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਖੋਲ ਦਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਖੋਲ ਦਿਓ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਨੇ, ਬੜੇ ਕਿਰਪਾਲੂ ਨੇ। ਜਦੋਂ ਹੀ ਅਸੀਂ ਮਨ ਰਾਹੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹਾਂ, ਮਨ ਰਾਹੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਉਹ ਅਰਦਾਸਾਂ ਬੇਨਤੀਆਂ ਨੂੰ ਝੱਟ ਪ੍ਰਵਾਨ ਕਰ ਲੈਂਦੇ ਨੇ। ਤਾਂ ਬਸ ਆਓ ਫਿਰ ਕੱਲ੍ਹ ਤੋਂ ਹੀ ਸ਼ੁਰੂਆਤ ਕਰੀਏ ਅਤੇ ਨਾਲ ਹੀ ਇਹ ਅਰਦਾਸ ਬੇਨਤੀ ਵੀ ਲਾ ਦੇਣੀ ਵੀ ਸਤਿਗੁਰ ਸੱਚੇ ਪਾਤਸ਼ਾਹ, ਅੱਜ ਮੈਂ ਭਾਵੇਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਦੀ ਘੜੀ ਦੇ ਵਿੱਚ ਆਪ ਜੀ ਦੇ ਨਾਲ ਜੁੜਿਆ ਹਾਂ, ਪਰ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਉੱਤੇ ਇਹ ਮਿਹਰ ਕਿਰਪਾ ਬਣਾਇਓ ਕਿ ਹੁਣ ਇਹ ਅੰਮ੍ਰਿਤ ਵੇਲਾ ਆਖਰੀ ਸਵਾਸਾਂ ਤੱਕ ਨਿਭ ਜਾਵੇ। ਸਤਿਗੁਰ ਸੱਚੇ ਪਾਤਸ਼ਾਹ, ਹੁਣ ਮੈਨੂੰ ਆਪਣੇ ਚਰਨਾਂ ਦੇ ਨਾਲੋਂ ਦੂਰ ਨਾ ਹੋਣ ਦਿਓ ਜੇ।